ਸਤਿ ਸ਼੍ਰੀ ਅਕਾਲ ਫਰੈਂਡ, ਕੀ ਹਾਲ ਹੈ ਤੁਹਾਡਾ? ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਆਪਾਂ ਉੱਠ ਚੁੱਕੇ ਹਾਂ, ਸਵੇਰ ਦੇ ਵੱਜ ਚੁੱਕੇ ਆ 7। ਅੱਜ ਉੱਠੇ ਲੇਟ ਕਿਉਂਕਿ ਰਾਤੀ ਲਾਈਟ ਨੇ ਬਹੁਤ ਜ਼ਿਆਦਾ ਤੰਗ ਕੀਤਾ ਤੇ ਨੀਂਦ ਨਹੀਂ ਆਉਂਦੀ ਅੱਜ ਕੱਲ੍ਹ ਏਸੀ ਤੋਂ ਬਿਨਾਂ। ਤੇ ਹੋਰ ਤੁਸੀਂ ਦੱਸੋ, ਕਿਵੇਂ ਹੋ ਸਾਰੇ? ਆਪਾਂ ਆਪਣਾ ਕਰਨ ਲੱਗੇ ਹਾਂ ਰੂਟੀਨ ਵਰਕ ਸਟਾਰਟ। ਤੇ ਹੋਰ ਗਰਮੀ ਬਹੁਤ ਪੈ ਰਹੀ ਹੈ ਸਾਡੇ ਇੱਥੇ, 45 ਦੇ ਕਰੀਬ ਟੈਂਪਰੇਚਰ ਆ। ਤੇ ਤੁਸੀਂ ਦੱਸਿਓ ਤੁਹਾਡੇ ਵੱਲ ਕਿਵੇਂ ਹੈਗਾ ਵਾ ਅੱਜ ਦਾ। ਤੇ ਆਪਾਂ ਪੀਣ ਲੱਗੇ ਹਾਂ ਨਿੰਬੂ ਪਾਣੀ। ਹੋਰ ਦੱਸੋ, ਤੁਹਾਡਾ ਕੀ ਹਾਲ ਹੈ? ਅੱਜ ਦੇ ਬਲੌਗ ਦੇ ਵਿੱਚ welcome ਆ ਤੁਹਾਡਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਮੇਰਾ ਬਲੌਗ ਵਧੀਆ ਲੱਗਦਾ, ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਤੇ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਚੈਨਲ, ਸ਼ੇਅਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਵਿੱਚ। ਤੇ ਅੱਜ ਬਣੇ ਰਹੋ ਮੇਰੇ ਬਲੌਗ ਦੇ ਨਾਲ। ਹਜੇ ਆਪਾਂ ਕੀਤੀ ਹੈ ਸਵੇਰ ਦੀ ਸਟਾਰਟਿੰਗ ਤੇ ਕਰਦੇ ਆਪਣਾ routine work, daily routine work, ਤੇ ਮਿਲਦੇ ਹਾਂ ਫਿਰ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਓਕੇ ਫਰੈਂਡਸ, ਅੱਜ ਆਪਾਂ ਬਣਾਉਣ ਲੱਗੇ ਹਾਂ ਭਰਮੇ ਬੈਂਗਣ, ਛੋਟੇ ਵਾਲੇ, ਖੱਟੇ ਵਾਲੇ। ਮੈਨੂੰ ਨਹੀਂ ਪਤਾ ਤੁਸੀਂ ਕਦੇ ਬਣਾਏ, ਕਿੱਦਾਂ ਬਣਾਉਂਦੇ ਹੋ, ਦੱਸਿਓ ਜ਼ਰੂਰ। ਆ ਦੇਖੋ, ਆਪਾਂ ਛੋਟੇ ਛੋਟੇ ਬੈਂਗਣ ਲਏ ਆ, ਆਪਾਂ ਇਹਨਾਂ ਨੂੰ ਵਿੱਚੋਂ ਦੀ ਕਰ ਲਿਆ ਕੱਟ। ਤੇ ਇੱਧਰ ਆਪਾਂ ਇਹਦਾ ਮਸਾਲਾ ਤਿਆਰ ਕਰ ਲਿਆ ਵਾ, ਇਹ ਅਸੀਂ ਇਹਦੇ ਵਿੱਚ ਭਰਾਂਗੇ। ਤੇ ਇੱਧਰ ਆਪਾਂ ਰੱਖ ਦਿੱਤਾ ਤੇਲ, ਤੇ ਤੇਲ ਜਦੋਂ ਗਰਮ ਹੋ ਜਾਊਗਾ ਤੇ ਇਹ ਲਿਆ ਆਪਾਂ ਸਰਸੋਂ ਦਾ ਆਇਲ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਭਰ ਕੇ ਬੈਂਗਣ ਪਾ ਦਾਂਗੇ। ਬਣੇ ਰਹੋ ਮੇਰੇ ਬਲੌਗ ਦੇ ਨਾਲ ਤੇ ਆਪਾਂ ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਦੇਵਾਂਗੇ ਕਿ ਅੱਜ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਇਸ ਤੋਂ ਬਾਅਦ ਉਹ ਦੇਖੋ ਕਿੰਨੇ ਸਾਰੇ ਭਾਂਡੇ ਪਏ ਨੇ। ਕੱਲ੍ਹ ਰਾਤੀ ਲਾਈਟ ਦੀ ਬਹੁਤ ਪ੍ਰੋਬਲਮ ਸੀਗੀ, ਇਹ ਸਾਰੇ ਮੈਂ ਧੋਣੇ ਆ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਓਕੇ ਫਰੈਂਡਸ, ਆ ਦੇਖੋ, ਆਪਾਂ ਬੈਂਗਣ ਸਾਰੇ ਭਰ ਲਏ ਆ ਮਸਾਲੇ ਦੇ ਨਾਲ ਤੇ ਕੁਝ ਬੈਂਗਣ ਅਸੀਂ ਵਿੱਚ ਪਾ ਵੀ ਦਿੱਤੇ ਆ। ਆਹ ਲਓ, ਆਪਾਂ ਜਿਹੜੇ ਬਾਕੀ ਰਹਿੰਦੇ ਉਹ ਵੀ ਵਿੱਚ ਪਾ ਦਾਂਗੇ। ਜਿਹੜਾ ਮਸਾਲਾ ਜਿਹਾ ਵਾ ਅਸੀਂ ਉਹ ਵੀ ਪਾ ਦਾਂਗੇ। ਹੁਣ ਅਸੀਂ ਇਹਨੂੰ ਹੋਣ ਦੇਵਾਂਗੇ ਫਰਾਈ ਤੇ ਬਣ ਕੇ ਇੰਨੇ ਵਧੀਆ ਡਿਲੀਸ਼ੀਅਸ ਬੈਂਗਣ ਬਣਨਗੇ ਤੇ ਸਮੈਲ ਬੜੀ ਸੋਹਣੀ ਆ ਰਹੀ ਹੈ। ਅਸੀਂ ਇਮਲੀ ਪਾ ਕੇ ਖੱਟੇ ਵਾਲੇ ਬੈਂਗਣ ਬਣਾਈਦੇ ਆ ਇਹ। ਤੇ ਇਸ ਤੋਂ ਬਾਅਦ ਮੈਂ ਬਣਾਉਂਗੀ ਕਰੇਲੇ, ਕਿਉਂਕਿ ਇੱਕ ਦੋ ਸਬਜ਼ੀਆਂ ਇੱਦਾਂ ਦੀਆਂ ਬਣਾ ਕੇ ਰੱਖ ਦਿਓ, ਜਦੋਂ ਟਾਈਮ ਹੁੰਦਾ ਨਾ ਫਿਰ ਚੱਲਦਾ ਰਹਿੰਦਾ ਕੰਮ। ਚਲੋ, ਬਣੇ ਰਹੋ ਮੇਰੇ ਬਲੌਗ ਦੇ ਨਾਲ, ਮਿਲਦੇ ਹਾਂ ਆਪਾਂ ਦੁਬਾਰਾ। ਭਾਂਡੇ ਧੋਣੇ ਹਜੇ ਮੈਂ, ਉਹ ਦੇਖੋ ਮੇਰਾ ਇੰਤਜ਼ਾਰ ਕਰ ਰਹੇ ਆ। ਜਿਹੜੇ ਆਪਾਂ ਬਣਾਏ ਸੀ ਬੈਂਗਣ ਭਰ ਕੇ, ਆ ਦੇਖੋ ਉਹਨਾਂ ਨੂੰ ਮੈਂ ਰੋਟੀ ਖਾ ਰਹੀ ਹੱਥ ਤੇ ਰੱਖ ਕੇ।
ਤੇ ਨਾਲ ਬਣਾਵਾਂਗੇ ਚਾਹ। ਚਾਹ ਵੀ ਬਣ ਕੇ ਰੈਡੀ ਆ। ਤੇ ਅੰਦਰ ਏਸੀ ਚੱਲਦਾ, ਅੰਦਰ ਹੈਗਾ ਸ਼ਿਮਲਾ ਤੇ ਬਾਹਰ ਹੈਗਾ ਰਾਜਸਥਾਨ। ਇਸ ਕਰਕੇ ਫਰੈਂਡਸ, ਗਰਮੀ ਬਹੁਤ ਆ, ਰਸੋਈ 'ਚ ਤਾਂ ਹੋ ਗਿਆ ਮੇਰਾ ਬੁਰਾ ਹਾਲ। ਚਲੋ, ਬਣੇ ਰਹੋ ਮੇਰੇ ਬਲੌਗ ਦੇ ਨਾਲ। ਆਪਾਂ ਕਰਦੇ ਹਾਂ ਸਵੇਰ ਦਾ ਚਾਹ ਵਾਲਾ ਨਾਸ਼ਤਾ। ਤੇ ਮੈਂ ਤਾਂ ਰਾਤ ਦੀ ਰੋਟੀ ਲੈ ਆਈ ਹਾਂ। ਤੇ ਹਜੇ ਆ ਬੇਟਾ ਮੇਰਾ ਪਿਆ ਸੁੱਤਾ, ਆ ਦੇਖੋ। ਤੇ ਆਪਾਂ ਲੱਗੇ ਹਾਂ ਚਾਹ ਦੇ ਨਾਲ, ਰਾਤ ਵਾਲੀ ਰੋਟੀ ਦੇ ਨਾਲ ਜਿਹੜੀ ਸਬਜ਼ੀ ਬਣਾਈ ਬੈਂਗਣ ਦੀ ਭਰ ਕੇ, ਉਹ ਖਾਣ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਲਾਈਟ ਆਫ ਆ, ਇਸ ਕਰਕੇ ਲਾਈਟ ਇੱਦਾਂ ਦੀ ਆਂਦੀ ਪਈ ਆ। ਗਰਮੀ ਬਹੁਤ ਜ਼ਿਆਦਾ। ਫਰੈਂਡਸ, ਬਾਹਰ ਹੈਗੀ ਬਹੁਤ ਜ਼ਿਆਦਾ ਗਰਮੀ, ਪਰ ਆਪਾਂ ਜਾਣਾ ਹੈਗਾ ਕੰਮ। ਤੇ ਥੋੜ੍ਹੇ ਜਿਹੇ ਮਾਰਕੀਟ ਦੇ ਕੰਮ ਸੀਗੇ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਆ, ਤੇ ਮੈਂ ਜਾ ਰਹੀ ਹਾਂ ਕਰਨ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਆ ਦੇਖੋ, ਸਾਡੇ ਘਰ ਦੇ ਹਜੇ ਸੁੱਤੇ ਪਏ ਆ, ਏਸੀ ਚੱਲ ਰਿਹਾ ਵਾ, ਇਹਨਾਂ ਨੂੰ ਕਾਹਦਾ ਫਿਕਰ। ਬ੍ਰੇਕਫਾਸਟ ਆਪਾਂ ਕਰ ਲਿਆ ਸੀਗਾ ਹਲਕਾ ਫੁਲਕਾ, ਜਿਹੜਾ ਤੁਹਾਨੂੰ ਦਿਖਾਇਆ ਹੀ ਸੀ। ਤੇ ਹੁਣ ਕਰਨੇ ਥੋੜ੍ਹੇ ਜਿਹੇ ਮਾਰਕੀਟ ਦੇ ਕੰਮ, ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਮਿਲਦੇ ਹਾਂ ਫਿਰ ਨੈਕਸਟ ਕਲਿੱਪ ਦੇ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ। ਵੀਡੀਓ ਸੋਹਣੀ ਲੱਗੇ ਤੇ ਸ਼ੇਅਰ ਵੀ ਕਰ ਦਿਓ। Okay dear. ਬਾਹਰ ਹੈਗੀ ਫਰੈਂਡਸ ਬਹੁਤ ਜ਼ਿਆਦਾ ਗਰਮੀ, ਦੇਖ ਸਕਦੇ ਆ ਤੁਸੀਂ, ਕੋਈ ਵੀ ਬੰਦਾ ਨਹੀਂ ਮੇਰੇ ਤੋਂ ਇਲਾਵਾ ਘੁੰਮਦਾ, ਮੈਂ ਹੀ ਘੁੰਮਦੀ ਪਈ ਹਾਂ। ਬੂ। ਲੋ ਫਰੈਂਡਸ, ਪੇਮੈਂਟ ਲਈ ਆਪਾਂ ਲੈ, ਹੁਣ ਕਰਾਂਗੇ ਅਸੀਂ ਮਾਰਕੀਟ ਦੇ ਕੰਮ। ਫਰੈਂਡਸ, ਆਪਾਂ ਆਏ ਆ ਰੇਲਵੇ ਸਟੇਸ਼ਨ।
ਮੈਮ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਉੱਥੇ ਸੀਟਾਂ ਦੀ ਅਵੇਲੇਬਿਲਟੀ ਹੈਗੀ? ਮੈਂ ਤੁਹਾਨੂੰ ਨੰਬਰ ਦੇ ਦਿੰਦੀ ਹਾਂ, ਫਿਰ ਮੈਂ ਫੋਰਮ ਫਿਲ ਕਰਾਂ, ਹੈ ਨਾ?
ਹਾਂਜੀ ਫਰੈਂਡਸ, ਕੰਮ ਅਸੀਂ ਜਿਹੜੇ ਆਏ ਸੀ ਉਹ ਸਾਡਾ ਗਿਆ ਹੋ, ਤੇ ਹੁਣ ਆਪਾਂ ਫੇਰ ਧੁੱਪ ਵਿੱਚ ਮੂੰਹ ਬੰਨ੍ਹ ਕੇ ਜਾਵਾਂਗੇ। ਤੇ ਬਣੇ ਰਹੋ ਮੇਰੇ ਬਲੌਗ ਦੇ ਨਾਲ, ਤੇ ਮਿਲਦੇ ਹਾਂ ਫਿਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਦੇਖੋ, ਇੰਨੀ ਧੁੱਪ ਵਿੱਚ ਵੀਡੀਓ ਬਣਾਉਂਦੀ ਹਾਂ ਮੈਂ।
ਜਾ ਕੇ ਫਰਿੱਜ ਰੱਖਣਾ ਪਊਗਾ ਸਿੱਧਾ।
नहीं, खाने वाले दो भैया, जो मीठा हो।
ਸਭ ਨੂੰ ਦਾਗ ਆ ਮਾੜਾ ਮਾੜਾ। ਆਹ ਤਾਂ ਟਰਾਲੀ ਦਾ ਵਾ, ਇਹ ਤਾਂ ਪਤਾ ਨਹੀਂ।
ਅੰਬ ਕੀ ਰੇਟ ਹੈ?
ਆਮ 80 100।
ਹੋਰ ਕਿਆ, ਇਹਨੂੰ ਦੱਬ ਲਾ ਜਦੋਂ ਖੂਨ ਨਿਕਲਦਾ।
ਕੋਈ ਗੱਲ ਨਹੀਂ, ਥੋੜਾ ਜਿਹਾ ਨਿਕਲੂਗਾ ਤਾਂ ਵਧੀਆ।
ਗਾੜਾ ਜ਼ਿਆਦਾ ਹੋਇਆ ਹੈ ਨਾ? ਗਾੜਾ ਜ਼ਿਆਦਾ ਹੋਇਆ।
ਕਸਟਮਰ ਕਹਿ ਕੇ ਹੁੰਦਾ ਸੀ ਥੋੜੀ ਜਿਹੀ ਫੀਮ ਪੈਦਾ ਕਰੋ, ਫਿਰ ਉਹਦੇ ਪਰਸ ਵਿੱਚੋਂ ਗਾਇਬ ਹੋ ਜਾਂਦੀ।
ਕੀ?
ਫੀਮ।
ਕਿਹੜੀ?
ਮਾਸਟਰ ਮੈਂ ਇੱਕ ਵਾਰੀ ਕਿਹਾ ਫੀਮ ਮਾਸਟਰ ਖਰਾ ਕਰ ਦੂੰ, ਇੱਕ ਦਿਨ ਉਹ ਪਰਸ ਖੋਲਿਆ, ਲੱਭੀ ਨਹੀਂ।
ਉੱਦੇ।